ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਨੂੰ ਲੈ ਕੇ ਸਾਹਮਣੇ ਆਉਂਦੀ ਪਈ ਹੈ ਜਿੱਥੇ ਇੱਕ ਪਾਸੇ ਪੁਰਾਣੀਆਂ ਸਰਕਾਰਾਂ ਦੇ ਵੱਲੋਂ ਭਾਵੇਂ ਕਿ ਗੁਟਕਾ ਸਾਹਬ ਤਿਆਤਰਾ ਕੇ ਨਸ਼ਾ ਖਤਮ ਕਰਨ ਦੀ ਸੌਖਾ ਦੀ ਗਈ ਸੀ ਪਰ ਅਜਿਹੇ ਦੇ ਵਿੱਚ 31 ਮਈ ਤੱਕ ਨਸ਼ਾ ਖਤਮ ਕਰਨ ਨੂੰ ਲੈ ਕੇ ਪੰਜਾਬ ਦੇ ਡੀਜੀਪੀ ਦੇ ਵੱਲੋਂ ਵੱਡੇ ਐਲਾਨ ਜਾਂ ਦਾਅਵੇ ਕਰ ਦਿੱਤੇ ਗਏ ਆ ਜ਼ਿਕਰੇ ਖਾਸ ਹੈ ਕਿ ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਨੇ ਇੱਕ ਮਹੱਤਵਪੂਰਨ ਪ੍ਰੈਸ ਕਾਨਫਰੰਸ ਕੀਤੀ ਅਤੇ ਕਿਹਾ ਹੈ ਕਿ ਪੁਲਿਸ ਅਧਿਕਾਰੀਆਂ ਨੂੰ ਰਾਜ ਨੂੰ ਨਸ਼ਾ ਮੁਕਤ ਕਰਨ ਲਈ 31 ਮਈ 2025 ਤੱਕ ਦੀ ਡੈਡਲਾਈਨ ਦੇ ਦਿੱਤੀ ਗਈ ਹੈ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਤਸਕਰਾਂ ਵਿਰੁੱਧ ਹਰ ਰੋਜ਼ ਪੰਜਾਬ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਤਸਕਰਾਂ ਵੱਲੋਂ ਕਮਾਈ ਕਾਲੀ ਦੌਲਤ ਜਿਹੜੀ ਹੈ ਉਹ ਪੀਲਾ ਪੰਜਾ ਚਲਾਇਆ ਜਾ ਰਿਹਾ ਜਿਸ ਨੂੰ ਲੈ ਕੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਵੱਡੇ ਦਾਅਵੇ ਕੀਤੇ ਜਾ ਰਿਹਾ ਹੈ ਜ਼ਿਕਰੇ ਖਾਸ ਹੈ ਕਿ ਡੀਜੀਪੀ ਗੌਰਵ ਨੇ ਕਿਹਾ ਹੈ ਕਿ ਸਾਰੇ ਅਧਿਕਾਰੀਆਂ ਨੂੰ 31 ਮਈ 2025 ਤੱਕ ਨਸ਼ਾ ਮੁਕਤ ਪੰਜਾਬ ਮੋਹਮ ਨੂੰ ਪੂਰਾ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਹੈ ਨਸ਼ਾ ਮੁਕਤ ਪੰਜਾਬ ਦੀ ਜ਼ਿੰਮੇਵਾਰ ਪੁਲਿਸ ਕਮਿਸ਼ਨਰ ਅਤੇ SSPz ਨੂੰ ਖੁਦ ਲੈਣੀ ਹੋਵੇਗੀ ਜ਼ਿੰਮੇਵਾਰੀ ਹਰ ਖੇਤਰ ਨੂੰ ਨਸ਼ਾ ਮੁਕਤ ਬਣਾਉਣ ਨੂੰ ਲਈ ਪੁਲਿਸ ਅਧਿਕਾਰੀਆਂ ਨੂੰ ਠੋਸ ਯੋਜਨਾ ਬਣਾਉਣੀ ਹੋਵੇਗੀ ਅਵੇਲੇਬਿਲਟੀ ਆਫ ਡਰੱਗਸ ਔਨ ਦਾ ਸਟਰੀਟਸ ਵੁੱਡ ਬੀ ਬਰਾਉਟ ਟੂ ਜ਼ੀਰੋ ਇੱਕ ਹਾਈ ਲੈਵਲ ਮੀਟਿੰਗ ਚ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਨੇ ਜਿਹੜੀ ਹੁਣ ਤੱਕ ਦੀ ਜਿਹੜੀ ਐਕਸ਼ਨ ਹੋਇਆ ਸੀਗਾ ਉਸ ਦਾ ਰਿਵਿਊ ਕੀਤਾ ਸੀ ਤੇ ਉਸ ਤੋਂ ਬਾਅਦ ਇੱਕ ਵੈਲ ਕਨਸਿਡਰਡ ਡਿਸੀਜਨ ਲਿਆ ਗਿਆ ਹੈਗਾ On the basis of uh, assessing the availability of drugs in the street today, all over the state, and the uh, uh, means required to achieve. Uh, Punjab Police has a glorious and proud tradition. Time and again, Punjab Police has pulled out the state with courage and determination out of severe crises. So, we have asked all the field police officers, the SSPs and CPs, to lead this campaign personally from the front so that truly punjab can be made nasha uh, muk uh, and completely free from drugs ssps and cps have been directed to plan and execute whatever necessary measures are to be taken and fix a target date at own level but not later than 31st may the objective is that uh, to cut all the supply lines before 31st may and by which their area would be completely drug free एक रिगरस जरा फील्ड असैसमेंट इस तो बाद जाएगा यूजिंग इंटेलीजेंस अदर सोर्स टू डिटरमाइन वट इज द एक्चुअल ग्राउंड रियालिटी आफ्टर थर्टी फर्स्ट में सो उस जो भी ऑफिसर्स चंगा परफॉर्म करेंगे चंगा काम करेंगे दे आर गुड वर्क विल बी रिवॉर्डेड एंड द ऑफिसर्स हु गिव फॉल्स क्लेम्स और इफ दे परफॉर्मेंस इज नॉट अप टू द मार्क देन अकाउंटेबिलिटी एंड रिस्पांसिबिलिटी वुड बी फिक्सड एज पर द दूरिस्ट्रिक्शंस ਇਨ ਅ ਵੈਰੀ ਪ੍ਰੋਫੈਸ਼ਨਲ ਵੇ ਇਹ ਜਿਹੜਾ ਏਮ ਹੈਗਾ ਕਿ ਪੰਜਾਬ ਪੁਲਿਸ ਇਸ ਨੂੰ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਅਚੀਵ ਕਰੂਗੀ ਸੋ ਸਾਡਾ ਫੋਕਸ ਕੋਈ ਫਿਗਰ ਬੇਸ ਟਾਰਗੇਟਸ ਨਹੀਂ ਹੈ ਸਾਡਾ ਫੋਕਸ ਹੈਗਾ ਕੰਪਲੀਟ ਬ੍ਰੇਕਿੰਗ ਆਫ ਸਪਲਾਈ ਚੇਨਸ ਟੂ ਮੇਕ ਡਰੱਗਸ ਅਨ ਅਵੇਲੇਬਲ ਇਨ ਦਾ ਸਟੇਟ ਸੋ ਇਸ ਦੇ ਵਿੱਚ ਥਰੂ ਇਨਫੋਰਮੇਸ਼ਨ ਥਰੂ ਇੰਟਰੋਗੇਸ਼ਨ ਜਿਸ ਨੂੰ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇजेस ਕਹਿੰਦੇ ਹੈਗੇ ਸੋ ਐਂਟਾਇਰ ਨੈਟਵਰਕਸ ਆਰ ਟੂ ਬੀ ਅਨਮਾਸਟ ਅਨਵੇਲਡ ਐਂਡ ਜਿਹੜੇ ਜਿਹੜੇ ਬੰਦੇ ਉਸ ਦੇ ਵਿੱਚ ਫਿਗਰ ਹੁੰਦੇ ਆ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਜਿਹੜਾ ਟ੍ਰੇਨ ਪਰਪਸ ਹੈਗਾ ਕਿ ਇੱਕ ਤੇ ਜਿਹੜੇ ਸਟਰੀਟ ਲੈਵਲ ਤੇ ਜਿਹੜੇ ਸਪਲਾਈ ਕਰ ਰਹੇ ਹੈਗੇ ਜਿਹੜੇ ਪੈਡਲਰਸ ਐਂਡ ਸਪਲਾਈਅਰਸ ਤੇ ਜਿਹੜੇ ਵੱਡੇ ਜਿਹੜੇ ਜਿਸ ਨੂੰ ਅਸੀਂ ਡਰਗ ਬਿਗ ਫਿਸ਼ ਤੇ ਡਰਗ ਸ਼ਾਰਕਸ ਕਹਿੰਦੇ ਆ ਤੇ ਉਹਨਾਂ ਤੇ ਸ਼ਿਕੰਜਾ ਕੱਸਿਆ ਜਾਊਗਾ ਤੇ ਇੱਕ ਬੜਾ ਇਫੈਕਟਿਵ ਤਰੀਕਾ ਜਿਹੜੀ ਹੈ ਪੰਜਾਬ ਗਵਰਨਮੈਂਟ ਦੀ ਜਿਹੜੀ ਡਰਗ ਸੇਫ ਪੰਜਾਬ ਡਰਗ ਹੈਲਪਲਾਈਨ ਹੈਗੀ ਇਸ ਦੇ ਵਿੱਚ ਜਿਹੜੀ ਟਿਪਸ ਆਂਦੀਆਂ ਇਸ ਦੀ ਹੁਣ ਅਸੀਂ ਡੇਲੀ ਮੋਨਿਟਰੀਂਗ ਸ਼ੁਰੂ ਕੀਤੀ ਹੈ ਇਨ ਫੈਕਟ ਸੀਐਮ ਸਾਹਿਬ ਪਰਸਨਲੀ ਚੈੱਕ ਕਰਦੇ ਹੈਗੇ ਕਿ ਕਿੰਨੇ ਐਫਆਈਆਰ ਇਸ ਦੇ ਦਰਜ ਹੋ ਗਏ ਕਿੰਨੇ ਜਿਹੜੇ ਹੈਗੇ ਰਿਜ਼ਲਟ ਕੀ ਹੋਇਆ ਕਿੰਨੀ ਗ੍ਰਿਫਤਾਰੀਆਂ ਹੋਈਆਂ ਸੋ ਇੱਕ ਬੜਾ ਇਫੈਕਟਿਵ ਮੈਕੈਨਿਜ਼ਮ ਸਾਬਿਤ ਹੋ ਰਿਹਾ ਹੈ ਜਿਹੜੀ ਪਬਲਿਕ ਫੀਡਬੈਕ ਤੇ ਟੇਕਿੰਗ ਐਕਸ਼ਨ ਅਗੇਂਸਟ ਦੈਟ ਟ੍ਰੈਫਿਕਿੰਗ ਐਕਟ ਸਟਰੀਟ ਲੈਵਲ ਤੇ ਦੂਜਾ ਜਿਹੜਾ ਸਾਡਾ ਜਿਹੜਾ ਮੈਕੈਨਿਜ਼ਮ ਹੈਗਾ ਉਹ ਬ੍ਰੇਕਿੰਗ ਦੀ ਫਾਈਨੈਂਸ਼ੀਅਲ ਬੈਕਬੋਨ ਆਫ ਡਰਗਸ ਸਮਕਲਿੰਗ ਬੇਸਿਕਲੀ ਵੀ ਆਰ ਫੋਕਸਿੰਗ ਔਨ 3 ਐਸਪੈਕਟਸ ਵੀ ਇੱਕ ਤੇ ਜਿਹੜੇ ਹਵਾਲਾ ਨੈਟਵਰਕਸ ਹੈਗੇ ਉਹਨਾਂ ਨੂੰ ਡਿਸਮੈਂਟਲ ਕੀਤਾ ਜਾਵੇ ਅਸੀਂ ਇਸ ਯੁੱਧ ਨਸ਼ਾ ਵਿਰੋਧ ਦੇ ਵਿੱਚ 31 ਜਿਹੜੇ ਵੱਡੇ ਹਵਾਲਾ ਆਪਰੇਟਰਸ ਅਰੈਸਟ ਕੀਤੇ ਹੈਗੇ 8 ਕਰੋੜ ਤੋਂ ਜ਼ਿਆਦਾ ਜਿਹੜਾ ਹਵਾਲਾ ਮਨੀ ਜਿਹੜਾ ਹੈਗਾ ਉਹ ਉਹ ਸੀਜ਼ ਕੀਤਾ ਗਿਆ ਹੈ ਇਸ ਦੇ ਵਿੱਚ ਜਿਹੜੇ ਪਾਕ ਸਮਗਲਰਸ ਜਿਹੜੇ ਇੰਡੀਅਨ ਜਿਹੜੇ ਹਵਾਲਾ ਆਪਰੇਟਰਸ ਉਹਨਾਂ ਨੂੰ ਅਰੈਸਟ ਕੀਤਾ ਗਿਆ ਦੂਜਾ ਜਿਹੜਾ ਸਾਡਾ ਮੇਨ ਜਿਹੜਾ ਉਹ ਹੈਗਾ ਉਹ 68 ਐਫ ਦੇ ਵਿੱਚ ਪ੍ਰਾਪਰਟੀਆਂ ਜਿਹੜੀਆਂ ਫ੍ਰੀਜ਼ ਕੀਤੀ ਜਾਂਦੀ ਤੇ ਥਰਡ ਜਿਹੜਾ ਐਸ ਸੱਚ ਜਿਹੜੇ ਇਲੀਗਲ ਇਲੀਗਲੀ ਕੰਸਟਰਕਟਿਡ ਜਿਹੜੀ ਪ੍ਰਾਪਰਟੀਆਂ ਗਵਰਨਮੈਂਟ ਲੈਂਡ ਤੇ ਜਾਂ ਇਨਕ੍ਰੋਚਮੈਂਟ ਹੈ ਜਿੱਥੇ ਕਿਤੇ ਬਿਲਡਿੰਗ ਬਾਇਲॉज ਦੀ ਵਾਇਲੇਸ਼ਨ ਹੈਗੀ ਉਸ ਦੇ ਵਿੱਚ ਜਿਹੜੀ ਕਨਸਰਨਡ ਜਿਹੜੀ ਸਿਵਲ ਅਥਾਰਟिटीज ਹੈਗੀ ਉਹ ਦੇ ਆਈਡੈਂਟੀਫਾਈ ਦੀ ਬੈਕਗਰਾਉਂਡ ਚੈੱਕ ਕਰਕੇ ਉਹਨਾਂ ਦੇ ਵਿੱਚੋਂ ਕਿਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਵਿੱਚ ਕੇਸਿਸ ਦਰਜ ਹੈਗੇ ਸੋ ਉਹਨਾਂ ਦੀ ਪ੍ਰੋਪਰਟੀਆਂ ਜਿਹੜੀਆਂ ਉਹ ਐਸ ਪਰ ਲਾ ਡਿਮੋਲਿਸ਼ ਕੀਤੀਆਂ ਜਾ ਰਹੀਆਂ ਪ੍ਰੀਵੈਂਟਿਵ ਡਿਟੈਂਸ਼ਨ ਜਿਹੜਾ ਪੇਟ ਐਨਡੀਪੀਐਸ ਐਕਟ ਹੈਗਾ ਉਸ ਦੇ ਅੰਦਰ ਜਿਹੜੇ ਵੱਡੇ ਡਰੱਗ ਸਮੱਗਲਰ ਹੈਗੇ ਉਹਨਾਂ ਦੀ ਪ੍ਰੀਵੈਂਟਿਵ ਡਿਟੈਂਸ਼ਨ ਕੀਤੀ ਜਾਊਗੀ ਤੇ ਇਨਫੈਕਟ ਵੈਰੀ ਰੀਸੈਂਟਲੀ ਟਰਾਂਸਫਰ ਆਫ ਪ੍ਰिजनर्स ਐਕਟ ਹੈਸ ਬੀਨ ਨੋਟੀਫਾਈਡ ਬਾਈ ਦੀ ਪੰਜਾਬ ਗਵਰਨਮੈਂਟ ਆਫਟਰ ਇਟਸ ਪਾਸਿੰਗ ਬਾਈ ਦੀ ਪੰਜਾਬ ਵਿਧਾਨ ਸਭਾ ਐਂਡ ਟੂ ਪ੍ਰੈਜ਼ੀਡੈਂਸ਼ੀਅਲ ਐਸੈਂਟ ਹੈਸ ਬੀਨ ਰੀਸੀਵਡ ਸੋ ਵੀ ਵਿਲ ਆਲਸੋ ਕੰਸਲਟੇਸ਼ਨ ਵਿਦ ਅਦਰ ਸਟੇਟਸ ਕਿ ਕਿਹੜੇ ਸਾਡੇ ਇਸ ਤਰ੍ਹਾਂ ਦੇ ਜਿਹੜੇ ਮੁਲਜ਼ਮ ਹੈਗੇ ਜਿਨ੍ਹਾਂ ਨੂੰ ਸਟੇਟ ਤੋਂ ਬਾਹਰ ਰੱਖਿਆ ਜਾਵੇ ਈਵਨ ਡਿਊਰਿੰਗ ਟ੍ਰਾਇਲ ਸੋ ਥੈਟ ਇੱਕ ਡਿਟਰੈਂਸ ਹੋਊਗੀ ਜਿਹੜਾ ਸੈਕਸ਼ਨ 64 ਏ ਐਨਡੀਪੀਐਸ ਐਕਟ ਦਾ ਹੈਗਾ ਉਸ ਦਾ ਬੜਾ ਕਾਰਗਰ ਇਸਤੇਮਾਲ ਹੁਣ ਕੀਤਾ ਜਾ ਰਿਹਾ ਹੈਗਾ ਫਾਰ ਜਿਹੜੇ ਸਮਾਲ ਕਿਉਂਕਿ ਐਸ ਅਰਲੀਅਰ ਸੈਡ ਕਿ ਥਿਸ ਵਾਰ ਅਗੇਂਸਟ ਡਰੱਗਸ ਇਜ਼ ਨਾਟ ਅਬਾਊਟ ਨੰਬਰਸ ਇਟ ਇਜ਼ ਨਾਟ ਅਬਾਊਟ ਵੀ ਆਰ ਨਾਟ ਗਿਵਿੰਗ ਐਨੀ ਟਾਰਗੇਟਸ ਟੂ ਐਨੀ ਆਫੀਸਰ ਇਟ ਇਜ਼ ਅਬਾਊਟ ਕੁਆਲਿਟੇਟਿਵਲੀ ਬ੍ਰਿੰਗਿੰਗ ਡਾਊਨ ਦੀ ਅਵੇਲੇਬਿਲਟੀ ਆਫ ਡਰੱਗਸ ਔਨ ਦਾ ਸਟਰੀਟਸ ਸੋ ਇਸ ਲਈ ਜਿਹੜੇ ਜਿਹੜੇ ਸਮਾਲ ਕੁਆਂਟੀਟੀ ਦੇ ਜਿਹੜੇ ਯੂਜ਼ਰਸ ਹੈਗੇ ਉਹਨਾਂ ਪ੍ਰਤੀ ਸਾਡਾ ਰਵਈਆ ਕੰਪੈਸ਼ਨਟ ਹੈ ਤੇ ਪੰਜਾਬ ਸਰਕਾਰ ਵੱਲੋਂ ਸਾਨੂੰ ਸਪੈਸ਼ਲ ਹਦਾਇਤ ਹੋਈ ਹੈ ਕਿ ਜਿਹੜੇ ਸਮਾਲ ਕੁਆਂਟੀਟੀ ਦੇ ਜਿਹੜੇ ਯੂਜ਼ਰਸ ਹੈਗੇ ਵੀ ਉਹਨਾਂ ਨੂੰ ਬੁੱਕ ਕਰਨ ਦੀ ਬਜਾਏ ਉਹਨਾਂ ਨੂੰ ਜਿਹੜਾ ਹੈਗਾ 64 ਐਂਡ ਪੀਐਸ ਐਕਟ ਦਾ ਵਰਤੋਂ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਲਈ ਐਡਮਿਟ ਕੀਤਾ ਜਾਵੇ ਥੇਰ ਇਜ਼ ਜ਼ੀਰੋ ਟੋਲਰੈਂਸ ਫਾਰ ਐਨੀ ਯੂਜ਼ ਆਫ ਫੋਰਸ ਅਗੇਂਸਟ ਦ ਪੁਲਿਸ ਸੋ ਯੂজিং ਐਟ ਮੋਸਟ ਰੈਸਟ੍ਰੇਂਟ ਵੈਨੇਵਰ ਅ ਡਰੱਗ ਸਮਗਲਰ অর ਐਨੀ ਅਦਰ ਕ੍ਰਿਮੀਨਲ ਜੇ ਉਹ ਪੁਲਿਸ ਤੇ ਫਾਇਰ ਕਰਦੇ ਹੈਗੇ ਤੇ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਫਾਇਰਸ ਬੈਕ ਬਿਕੋਜ਼ ਜਿਹੜੀ ਅ ਡਰਾਈਵ ਅਗੇਂਸਟ ਡਰੱਗਸ ਹੈਗੀ ਇਸ ਦੇ ਵਿੱਚ ਜਿਹੜਾ ਹੈਗਾ देयर विल बी नो ਜਿਹੜਾ ਹੈਗਾ ਕੋਈ ਪਤਾ ਹੀ ਨਹੀਂ ਕੀਤੀ ਜਾਊਗੀ ਇੱਕ ਮੈਨੂੰ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਡਿਊ ਟੂ ਮੈਟਿਕੂਲਸ ਇਨਵੈਸਟੀਗੇਸ਼ਨ ਐਂਡ ਮੋਨਿਟਰਿੰਗ ਆਰ ਏਐਨਟੀਐਫ ਚੀਫ ਮਿਸਟਰ ਕੁਲਦੀਪ ਸਿੰਘ ਇਜ਼ ਹੇਅਰ ਨਿਲਾਪ ਕਿਸ਼ੋਰ ਜੀ ਹੈਗੇ ਸੋ ਪੰਜਾਬ ਹੈਜ਼ ਅਚੀਵਡ 90% conviction rate in the ndps act in these uh, since march 1 in in the war against drugs sade jede jehdi fir ha ge i'll just uh, come back and give you the figures uh, we have we have uh, achieved 89 point something jehdi uh, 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 out of uh, 836 decided cases 744 cases de vich conviction hui hai ndps act je since march 1 jisse vich 144 lokan nu 10 ਸਾਲ ਤੋਂ ਜ਼ਿਆਦਾ ਦੀ ਪਨਿਸ਼ਮੈਂਟ ਹੋ ਗਈ। ਸੋ 10 ਮੋਰ ਥੈਨ 10 ਇਅਰਸ ਇਮਪ੍ਰਿਜ਼ਨਮੈਂਟ ਹੈਜ਼ ਬੀਨ ਅਵਾਰਡਡ ਟੂ 144 ਪਰਸਨਸ ਆਊਟ ਆਫ ði 744 ਹੂ ਹੈਵ ਬੀਨ ਕਨਵਿਕਟਿਡ। ਸਾਡਾ ਫੋਕਸ ਸੈਕੰਡ ਲਾਈਨ ਆਫ ਡਿਫੈਂਸ ਨੂੰ ਸਟਰੈਂਥਨ ਕਰਨ ਤੇ ਹੈਗਾ ਬਿਕੋਜ਼ ਜਿਹੜੇ ਡਰੋਨਸ ਦੇ ਥਰੂ ਜਿਹੜੇ ਡਰੱਗਸ ਆਉਂਦੇ ਹੈਗੇ ਵੀ ਉਹਨਾਂ 'ਤੇ ਕਾਰਗਰ ਐਕਸ਼ਨ ਕੀਤਾ ਜਾਵੇ ਤੇ ਇੱਕ ਸਾਇੰਟਿਫਿਕ ਇਨਵੈਸਟੀਗੇਸ਼ਨ ਕਰਕੇ ਫਾਰਵਰਡ ਤੇ ਬੈਕਵਰਡ ਲਿੰਕੇਜੇਸ ਨੂੰ ਐਕਸਪੋਜ਼ ਕੀਤਾ ਜਾਵੇ। ਸੋ ਦੈਟ ਡਰਗ ਨੈਟਵਰਕਸ ਆਰ ਟੇਕਨ ਟੂ ਦ ਲੌਜੀਕਲ ਕਨਕਲੂਜਨ ਹੁਣ ਤੱਕ ਮਾਰਚ 1 ਤੋਂ ਆਨਵਰਡਸ 4659 ਐਫ ਆਈ ਆਰਸ ਅੰਡਰ ਦੀ ਐਨ ਡੀ ਪੀ ਐਸ ਐਕਟ ਹੈਵ ਬੀਨ ਰਜਿਸਟਰਡ 7414 ਪਰਸਨਸ ਹੈਵ ਬੀਨ ਅਰੈਸਟਡ ਇਸ ਦੇ ਵਿੱਚ 1877 ਜਿਨ੍ਹਾਂ ਨੂੰ ਅਸੀਂ ਬਿਗ ਫਿਸ਼ ਕਹਿੰਦੇ ਜਿਨ੍ਹਾਂ ਦੀ ਬੈਕਗ੍ਰਾਉਂਡ ਹੈਗੀ ਕਮਰਸ਼ੀਅਲ ਸੀਜ਼ਰਸ ਦੀ ਪਹਿਲੇ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਡਰਗ ਰੈਕਟਸ ਤੇ ਜਿਹੜੇ ਬੰਦੇ ਇਨਵੋਲਵ ਸੀਗੇ ਸੋ ਅ ਸਬਸਟੈਂਸ਼ੀਅਲ ਪੋਰਸ਼ਨ ਆਫ ਦੀ ਪਰਸਨਸ ਬੀਇੰਗ ਅਰੈਸਟਡ ਆਰ ਇਨਵੋਲਵਡ ਇਨ ਕਮਰਸ਼ੀਅਲ ਕੁਆਂਟੀਟੀ ਜਿਹੜੇ ਬਿਗ ਫਿਸ਼ ਹੈਗੇ ਵੀ ਸਾਡਾ ਟਾਰਗੇਟ ਜਿਹੜਾ ਹੈਗਾ ਜਿਹੜੇ ਵੱਡੇ ਜਿਹੜੇ ਟਰੈਫਿਕਰਸ ਹੈਗੇ ਉਹਨਾਂ ਤੇ ਫੋਕਸ ਕੀਤਾ ਜਾਵੇ ਰਿਕਵਰੀ ਸਾਡੀ 297 ਕਿਜੀ ਹਿਰੋਇਨ ਵੀ 10000 ਕਿਜੀ ਪੋਪੀ 153 ਕਿਜੀ OPM 95 ਕਿਜੀ ਗਾਂਜਾ 21 ਲੱਖ 77000 ਟੈਬਲੇਟਸ ਕੈਪਸੂਲ ਪिल्स ਤੇ 8 ਕਰੋੜ ਡਰਗ ਮਨੀ ਸਾਡਾ ਇੱਕ ਫੋਕਸਡ ਇੱਕ ਕੈਸੋ ਜਿਹੜੇ ਅਸੀਂ ਡਰਗ ਹੌਟਸਪੌਟਸ ਤੇ ਕਰ ਰਹੇ ਹੈਗੇ ਅਸੀਂ 755 ਡਰਗ ਹੌਟਸਪੌਟਸ ਪੂਰੀ ਸਟੇਟ ਦੇ ਵਿੱਚ ਆਇਡੈਂਟੀਫਾਈ ਕੀਤੇ ਹੈਗੇ ਐ ਸਪੈਸ਼ਲੀ ਔਨ ਡਰਗ ਹੌਟਸਪੌਟਸ ਜਿਹੜੀ ਐਫ ਆਈ ਆਰਾਂ ਮੈਂ 465 ਲਾਈਨ ਦੱਸਿਆ ਸੀ ਇਹਦੇ ਵਿੱਚ 1264 ਐਫ ਆਈ ਆਰ ਡਰਗ ਹੌਟਸਪੌਟਸ ਦੇ ਵਿੱਚ ਹੋਏ ਨੇ ਤੇ 1774 ਗ੍ਰਿਫਤਾਰੀਆਂ ਡਰਗ ਹੌਟਸਪੌਟਸ ਤੋਂ ਹੋਈਆਂ ਐ ਸੋ ਉਹ ਜਿੱਥੇ ਡਰੱਗਸ ਜ਼ਿਆਦਾ ਜਿਹੜੇ ਜਿਹਨਾਂ ਦੀ ਅਵੇਲੇਬਿਲਟੀ ਸੀਗੀ ਆ ਜਿੱਥੇ ਵਿਕਦੇ ਸੀਗੇ ਸਾਡਾ ਫੋਕਸ ਸਪੈਸ਼ਲ ਫੋਕਸ ਔਨ ਏਰੀਆਸ ਤੇ ਰਿਹਾ ਹੈਗਾ 908 targeted and focused casho operations have been conducted in the state so far including ਜਿਹੜੇ ਸਟੇਟ ਵਾਈਡ ਵੱਡੇ ਆਪਰੇਸ਼ਨਸ ਤੇ ਡਿਸਟ੍ਰਿਕਟ ਲੈਵਲ ਦੇ ਜਾਂ ਰੇਂਜ ਲੈਵਲ ਦੇ ਜਿਹੜੇ ਆਪਰੇਸ਼ਨਸ ਉਹ ਵੀ ਵਿੱਚ ਇਨਕਲੂਡਡ ਹੈਗੇ 73 ਪੀਓਸ 10 ਬੇਲ ਜੰਪਰਸ ਤੇ ਇੱਕ ਪੈਰੋਲ ਜੰਪਰ ਅਸੀਂ ਅਰੈਸਟ ਕੀਤਾ ਹੈਗਾ ਇਹ ਜਿਹੜੀ ਸੇਫ ਪੰਜਾਬ ਦੀ ਡਰਗ ਹੈਲਪ ਲਾਈਨ ਹੈ ਉਸ ਦੇ ਵਿੱਚ ਤਕਰੀਬਨ 4000 ਟਿਪਸ ਜਿਹੜੀਆਂ ਰਿਸੀਵ ਹੋਈਆਂ ਸੀ ਜਿਸ ਦੇ ਵਿੱਚ 503 ਐਫ ਆਈ ਆਰਸ ਦਰਜ ਹੋਈਆਂ ਐ ਤੇ 659 ਪਰਸਨਸ ਹੈਵ ਬੀਨ ਅਰੈਸਟਡ based solely on tips received from the people public which means a large number of arrests are based on tips received from a totally anonymous tareeke nal jaddiyan tips sade kol aundiyan jaddi identity of the person informant is not disclosed to the concerned police te jithe koi shikayat hundi local police di oh anti f to ya kisi dooji unit to us di verification karai jandi hai in the interest of transparent investigation illegally acquired properties of 81 drug smugglers which is worth 33 crores has been frozen under 68f ndps act 2614 awareness programs te 274 sampark meetings jidiyan hun tak they have been held in the uh, in the pipeline we have uh, two ambitious projects ik te jada special special ndps act cases jide uh, establish karan da asi vese the uh, government had taken up with the central government for but state government is uh, actively examining our proposal assi tndps exclusive courts hun tak ki hunda hai jede existing courts hage unna nu ndps act da kaam ditta janda hai so the judicial system is also overburden so we have requested the state government to establish 30 uh, exclusive ndps act cases te manyog high court di concurrence lane to baad state government is te 22.8 crore ਜਿਹੜਾ ਐਨੂਅਲ ਖਰਚਾ ਆਊਗਾ ਔਨ ਸੈਟਿੰਗ ਅਪ ðiਸ ਸਪੋਰਟਸ ਸੋ ਦਾ ਦਾ ਪ੍ਰੋਪੋਜ਼ਲ ਇਜ਼ ਅੰਡਰ ਐਕਟਿਵ ਕਨਸਿਡਰੇਸ਼ਨ ਤੇ ਦੂਜਾ ਅਸੀਂ ਇੰਡੋਪਾਕ ਬਾਰਡਰ ਤੇ ਵੀ ਜਿਹੜਾ ਸਾਡੇ ਐਂਟੀ ਡਰੋਨ ਸਿਸਟਮਸ ਹੈਗੇ ਉਹ ਅਸੀਂ ਟੈਸਟ ਕਰ ਲਏ ਹੈਗੇ ਸਾਡੇ ਆਫਿਸਰਸ ਨੇ ਐਮ ਐਚ ਏ ਦਿੱਲੀ ਉਹਨਾਂ ਨਾਲ ਮੀਟਿੰਗਸ ਵੀ ਕਰ ਲੀਆਂ ਸੋ ਵੈਰੀ ਸੂਨ ਵੀ ਐਕਸੈਪਟ 22 ਸੈਪਟੈਂਬਰ ਅਕਤੂਬਰ ðiਸ ਈਅਰ ਸੋ ਪੰਜਾਬ ਵਿਲ ਬੀ ਇਨਸਟਾਲਿੰਗ ਐਂਟੀ ਡਰੋਨ ਸਿਸਟਮਸ ਔਨ ਦਾ ਸੈਕੰਡ ਲਾਈਨ ਆਫ ਡਿਫੈਂਸ ਇਨ ਕੋਆਰਡੀਨੇਸ਼ਨ ਵਿਦ ਅ ਪੀ ਐਸ ਏ I will request for any questions on